ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਸੋਹਣੀ ਸੁਨੱਖੀ ਬੀਬੀ ਨੇ ਕਿਸੇ ਤਕੜੇ ਜੱਟ ਜ਼ਿਮੀਂਦਾਰ ਨਾਲ ਵਿਆਹ ਕਰਾ ਲਿਆ। ਚੜ੍ਹਦੇ ਸਾਲ ਸਰਦਾਰਾਂ ਦੇ ਕਾਕਾ ਵੀ ਜੰਮ ਪਿਆ, ਪਰ ਮਾੜੀ ਕਿਸਮਤ, ਜੱਟ ਦਾ ਡਾਊਨਫਾਲ ਆ ਗਿਆ, ਵਿਚਾਰੇ ਦੇ ਗ੍ਰਹਿ ਪੁੱਠੇ ਪੈ ਗਏ। ਬੀਬੀ ਨੇ ਵੇਲਾ ਸੰਭਾਲਦਿਆਂ ਜੱਟ ਨੂੰ ਤਲਾਕ ਦੇ ਕੇ ਕਿਸੇ ਰੱਜੇ ਪੁੱਜੇ ਦਰਜੀ ਤੇ ਚਾਦਰ ਪਾ ਲਈ। ਸਾਲ ਬਾਅਦ ਵਿਚਾਰਾ ਦਰਜੀ ਵੀ ਨੰਗ ਕਰਤਾ ਬੀਬੀ ਨੇ। ਫੇਰ ਉਹਨੇ ਕਿਸੇ ਮੀਰਜ਼ਾਦੇ ਦੀ ਬਾਂਹ ਫੜ ਲਈ। ਮੀਰਜ਼ਾਦਾ ਵੀ ਕਾਹਦਾ ਸੀ, ਸਮਝੋ ਅਮੀਰਜ਼ਾਦਾ ਹੀ ਸੀ, ਬੜੇ ਖਾੜੇ ਲੱਗਦੇ ਸੀ ਉਹਦੇ। ਇੰਨੇ ਨੂੰ ਬੀਬੀ ਦਾ ਮੁੰਡਾ ਥੋੜ੍ਹਾ ਜਿਹਾ ਵੱਡਾ ਹੋ ਕੇ ਸਕੂਲੇ ਦਾਖਲਾ ਲੈਣ ਲਈ ਵੀ ਤਿਆਰ ਹੋ ਗਿਆ। ਮਾਸਟਰ ਨੇ ਮੀਰਜ਼ਾਦੇ ਨੂੰ ਪੁੱਛਿਆ, "ਕਾਕੇ ਦਾ ਗੋਤ ਕੀ ਆ?" ਮੀਰਜ਼ਾਦਾ ਸਿਰ ਜਿਹਾ ਖੁਰਕਣ ਲੱਗ ਗਿਆ। ਕਹਿੰਦਾ, "ਜੀ, ਮੁੰਡੇ ਨੂੰ ਇਹ ਪੁੱਛ ਲਓ, ਇਹਦਾ ਗੋਤ ਕੀ ਆ?" ਮੁੰਡਾ ਕਹਿੰਦਾ, "ਜੀ, ਜੰਮਦਿਆਂ ਸਾਰ ਅਸੀਂ ਜੱਟ ਕਹਾਇਆ, ਬਾਅਦ ਚ ਬਣ ਗਏ ਦਰਜ਼ੀ। ਅੱਜ ਕੱਲ੍ਹ ਲੋਕ ਸਾਨੂੰ ਮੀਰਜ਼ਾਦਾ ਦੱਸਦੇ, ਅੱਗੋਂ ਬੇਬੇ ਦੀ ਮਰਜ਼ੀ।" ਹੁਣ ਤੁਸੀਂ ਸੋਚਦੇ ਹੋਵੋਗੇ ਕਿ ਬੇਬੇ ਦਾ ਨਾਂ ਕੀ ਆ, ਜਿਹੜੀ ਆਪਣੀ ਖੁਸ਼ੀ ਦੀ ਖਾਤਰ ਬਾਰ-ਬਾਰ ਘਰ ਬਦਲਦੀ ਆ। ਇਸ ਬੇਬੇ ਦਾ ਨਾਂ ਹੈ ਗੈਰਤਮੰਦ ਸਿਆਸਤਦਾਨ, ਜਿਹੜੇ ਆਪਣੀ ਚੌਧਰ ਖਾਤਰ, ਕੁਰਸੀ ਖਾਤਰ, ਕੁਰਸੀ ਦੀ ਭੁੱਖ ਖਾਤਰ ਬਾਰ-ਬਾਰ ਪਾਰਟੀਆਂ ਬਦਲਦੇ ਨੇ। ਅੱਜ ਏ ਪਾਰਟੀ 'ਚ, ਕੱਲ੍ਹ ਨੂੰ ਬੀ ਪਾਰਟੀ 'ਚ, ਪਰਸੋਂ ਨੂੰ ਸੀ 'ਚ, ਚੌਥੇ ਨੂੰ ਡੀ 'ਚ। ਹੁਣ ਤੁਸੀਂ ਸੋਚਦੇ ਹੋਵੋਗੇ ABCD party ਕਿਹੜੀ ਆ? A for Akali, B for BJP, C for Congress ਤੇ ਡੀ ਫਾਰ, ਇਹ ਪਾਰਟੀ ਅਜੇ ਡਿਸਕਵਰ ਹੋਣੀ ਆ। ਨਹੀਂ ਸਮਝੇ? ਉਹ ਜੇ ਆਪ ਵਾਲੇ ਭਗਵੰਤ ਮਾਨ ਨੂੰ CM ਦਾ ਚਿਹਰਾ ਨਹੀਂ ਡਿਕਲੇਅਰ ਕਰਨਗੇ, ਅਗਲਾ ਤਾਂ ਨਵੀਂ ਪਾਰਟੀ ਡਿਸਕਵਰ ਕਰੂਗਾ ਹੀ ਨਾ ਫਿਰ। ਅਗਲੇ ਪਾਰਟੀਆਂ ਬਦਲਦੇ ਆ, ਬਦਲ ਲੈਣ ਦਿਓ, ਪਰ ਤੁਸੀਂ ਜੇ ਵੋਟ ਪਾਉਣੀ ਆ ਤਾਂ ਸੋਚ ਸਮਝ ਕੇ ਪਾਉਣੀ ਆ। ਜੈ ਭਾਰਤ, ਜੈ ਪੰਜਾਬ।